ਇਹ ਧਾਕੜ ਅਫਸਰ ਆ, ਜੇ ਕਦੇ ਪੰਜਾਬ ਦੇ ਸਾਡੇ ਸਾਰੇ ਇਦਾਂ ਦੇ ਹੋਣ ਤੇ ਸ਼ਾਇਦ ਸਾਡੇ ਪੰਜਾਬ ਚੋਂ ਬਿਮਾਰੀਆਂ ਚਲੀ ਜਾਣ ਤੇ ਤੰਦਰੁਸਤ ਪੰਜਾਬ ਸਾਡਾ ਹੋ ਸਕਦਾ।
ਆਹ ਐਕਸਪਾਇਰ ਹੈ, ਇਹ ਤੁਹਾਡੀ ਕੜਾਈ ਦੇ ਨਾਲ ਪਈ ਸੀਗੀ ਔਰ ਇਹ ਮਈ ਤੇਈ ਦੀ ਐਕਸਪਾਇਰ ਹੋ ਚੁੱਕੀ ਹੈ। ਇਹ ਡਿਸਟਰੋਏ ਕਰਾਓ। ਹਾਂ, ਇਹ ਦੇਖੋ, ਇਹ ਡਿਸਟਰੋਏ ਕਰੋ ਇਹਨੂੰ। ਇਹ ਅਨਹਾਈਜੀਨਿਕ ਹੈ, ਬਿਲਕੁਲ ਨਹੀਂ ਇਹ ਸਹੀ ਹੈਗੀ ਤੇ ਇਹਨੂੰ ਡਿਸਟਰੋਏ ਕਰਾਵਾਂਗੇ। ਔਰ ਉਸ ਤੋਂ ਬਾਅਦ ਹਾਂਜੀ।
ਹੁਸ਼ਿਆਰਪੁਰ ਦੀ ਜ਼ਿਲ੍ਹਾ ਕਚਹਿਰੀ, ਜਿਸ ਨੂੰ ਇਨਸਾਫ ਦੇ ਮੰਦਰ ਵਜੋਂ ਜਾਣਿਆ ਜਾਂਦਾ ਹੈ, ਤੇ ਇਸ ਮੰਦਰ 'ਚ ਇਨਸਾਫ ਲੈਣ ਲਈ ਰੋਜ਼ਾਨਾ ਹੀ ਹਜ਼ਾਰਾਂ ਦੀ ਗਿਣਤੀ ਵਿੱਚ ਆਮ ਲੋਕ ਆਉਂਦੇ ਨੇ। ਇਸ ਤੋਂ ਇਲਾਵਾ ਨਿਤ ਦਿਨ ਕਚਹਿਰੀ 'ਚ ਵੱਡੇ ਅਫਸਰਾਂ ਦੀ ਵੀ ਆਉਣਾ ਜਾਣਾ ਲੱਗਿਆ ਰਹਿੰਦਾ ਹੈ, ਪਰੰਤੂ ਬਹੁਤ ਹੈਰਾਨੀ ਦੀ ਗੱਲ ਸਾਹਮਣੇ ਆਈ ਜਦੋਂ ਇਨਸਾਫ ਦੇ ਮੰਦਰ 'ਚ ਕੁਝ ਲੋਕ ਚੰਦ ਪੈਸਿਆਂ ਦੀ ਖਾਤਰ ਲੋਕਾਂ ਦੀਆਂ ਜ਼ਿੰਦਗੀਆਂ ਦੇ ਨਾਲ ਸ਼ਰੇਆਮ ਖਿਲਵਾੜ ਕਰਦੇ ਹੋਏ ਨਜ਼ਰ ਆਏ, ਜਿਸ ਦੀ ਤਾਜ਼ਾ ਉਦਾਹਰਨ ਉਸ ਵਕਤ ਸਾਹਮਣੇ ਆਈ ਹੈ ਜਦੋਂ ਹੁਸ਼ਿਆਰਪੁਰ ਦੇ ਜ਼ਿਲ੍ਹਾ ਸਿਹਤ ਅਫਸਰ ਡਾਕਟਰ ਲਖਵੀਰ ਸਿੰਘ ਨੇ ਆਪਣੀ ਫੂਡ ਸੇਫਟੀ ਦੀ ਟੀਮ ਨਾਲ ਹੁਸ਼ਿਆਰਪੁਰ ਦੀ ਬੇਹੱਦ ਆਲੀਸ਼ਾਨ ਜ਼ਿਲ੍ਹਾ ਕਚਹਿਰੀ 'ਚ ਬਣੀ ਕੰਟੀਨ 'ਚ ਸ਼ਿਕਾਇਤ ਮਿਲਣ ਤੋਂ ਬਾਅਦ ਰੇਡ ਕੀਤੀ। ਇਸ ਦੌਰਾਨ ਹਾਲਾਤਾਂ ਨੂੰ ਦੇਖਦੇ ਹੋਏ ਕਈ ਖਾਮੀਆਂ ਵੀ ਪਾਈਆਂ ਗਈਆਂ। ਇਸ ਦੌਰਾਨ ਜ਼ਿਲ੍ਹਾ ਸਿਹਤ ਅਫਸਰ ਲਖਵੀਰ ਸਿੰਘ ਨੇ ਜਦੋਂ ਖਾਮੀਆਂ ਨੂੰ ਦੇਖਿਆ ਤਾਂ ਉਹਨਾਂ ਤਾੜਨਾ ਵੀ ਕੀਤੀ ਅਤੇ ਇਸ ਬਾਬਤ ਸੈਂਪਲ ਵੀ ਲਏ ਗਏ। ਇਸ ਮੌਕੇ ਉਹਨਾਂ ਹੋਰ ਕੀ ਕਿਹਾ, ਤੁਸੀਂ ਵੀ ਸੁਣੋ।
ਇਹ ਧਾਕੜ ਅਫਸਰ ਆ, ਜੇ ਕਦੇ ਪੰਜਾਬ ਦੇ ਸਾਡੇ ਸਾਰੇ ਇਦਾਂ ਦੇ ਹੋਣ ਤੇ ਸ਼ਾਇਦ ਸਾਡੇ ਪੰਜਾਬ ਚੋਂ ਬਿਮਾਰੀਆਂ ਔਰ ਚਲੀ ਜਾਣ ਤੇ ਤੰਦਰੁਸਤ ਪੰਜਾਬ ਸਾਡਾ ਹੋ ਸਕਦਾ। ਤੇ ਆਪਾਂ ਬਸ ਸਾਰੇ ਅਫਸਰਾਂ ਨੂੰ ਅਪੀਲ ਕਰਦੇ ਆ ਵੀ ਡਾਕਟਰ ਲਖਵੀਰ ਸਿੰਘ ਵਾਂਗੂ ਕਰਨ ਸਰਵਿਸ, ਜੋ ਵੀ ਇਹ ਆਪਣੀ ਡਿਊਟੀ ਨਿਭਾ ਰਿਹਾ, ਤੇ ਬਹੁਤ ਸਕੂਨ ਮਿਲਦਾ ਵੀ ਵਾਕਈ ਕੋਈ ਬੰਦਾ ਧਾਕੜ ਅਫਸਰ ਆ ਜਿਹੜਾ ਇਮਾਨਦਾਰੀ ਨਾਲ ਕੰਮ ਕਰ ਰਿਹਾ।
ਰੱਖ ਲੈ। ਕਰਾ ਦੇ ਗੱਲ ਫੋਨ ਲਾ ਦੇ।
ਆਲੂ ਦਿਖਾ ਲਿਆ।
ਹਾਂ, ਆਲੂ ਨੂੰ ਢੱਕਿਆ ਹੀ ਨਹੀਂ ਹੈਗਾ, ਢੱਕਿਆ ਹੀ ਨਹੀਂ ਹੈਗਾ, ਕੱਟ ਕੇ ਰੱਖ। ਇਹ ਇੱਕ ਇਹ ਜਿਹੜੀ ਨਾ ਪੈਕਿੰਗ ਹੈ, ਦਸ ਪੰਜ, ਕਿੰਨੀ ਡੇਟ ਆ? ਆਹ ਐਕਸਪਾਇਰ ਹੈ, ਇਹ ਤੁਹਾਡੀ ਕੜਾਈ ਦੇ ਨਾਲ ਪਈ ਸੀਗੀ ਔਰ ਇਹ ਮਈ ਤੇਈ ਦੀ ਐਕਸਪਾਇਰ ਹੋ ਚੁੱਕੀ ਹੈ। ਤੇ ਹਾਂ, ਦਸ ਪੰਜ ਬਾਈ ਹੈ ਤੇ ਦਸ ਪੰਜ ਤੇਈ ਦੀ ਐਕਸਪਾਇਰ ਹੋ ਚੁੱਕੀ ਬੇਟੇ। ਮਤਲਬ ਇਹ ਜਿੱਥੇ ਸਾਰੇ ਪੜ੍ਹੇ ਲਿਖੇ ਹੁੰਦੇ, ਐਡਵੋਕੇਟਸ ਆਉਂਦੇ ਆ, ਜੱਜਸ ਇੱਥੇ। ਬੇਟੇ, ਮੈਂ ਤੈਨੂੰ ਪੁੱਛਦਾ, ਇਹ ਮਿਆਰੀ ਆ? ਹੈ ਨਹੀਂ ਹੈਗੀ ਨਾ? ਉਹ ਜਿਹੜੀ ਪਈ ਸੀ, ਉਹ ਤਾਂ ਚਲੋ ਤੁਸੀਂ ਕਹਿ ਦਿੱਤਾ ਜੀ ਅਸੀਂ ਉਹ ਨਹੀਂ ਵਰਤਦੇ, ਉਹ ਵੀ ਐਕਸਪਾਇਰ ਹੋਈ ਆ। ਉਹ ਪਰੇ ਲਿਆ ਉਹ ਵੀ ਬੋਤਲ ਬੋਤਲ ਪੜੋ, ਇਹਦੀ ਡੇਟ ਪੜੋ ਨਾ, ਡੇਟ ਪੜੋ, ਇਹਦੀ ਵੀ ਡੇਟ ਪੜੋ, ਪੜੋ ਕਦੋਂ ਖਤਮ ਹੋ ਗਈ, ਦੱਸੋ ਕਦੋਂ?
ਫਲੇਵਰ ਵਾਲਾ ਬਨਾਨਾ ਸ਼ੇਕ ਦਾ।
ਦਸ ਪੰਜ ਬਾਈ।
ਕਿੰਨੇ ਮੰਥਸ?
Twelve months.
ਬਾਰਾਂ ਮੰਥਸ। ਕਦੋਂ ਪੂਰੀ ਹੋਈ ਐਕਸਪਾਇਰ? ਇਹਦੀ ਮੌਤ ਕਦੋਂ ਹੋਈ?
ਸਰ, ਇਹ ਬਾਈ ਦੀ ਹੈ, ਦਸ ਪੰਜ ਦੋ ਹਜ਼ਾਰ ਬਾਈ ਦੀ ਤੇ
ਤੇਈ ਨੂੰ
ਫਿਰ ਹਾਂਜੀ,
ਤੇਈ ਨੂੰ ਪੂਰਾ ਹੋਇਆ। Just about twelve month, twelve month ਦੀ ਸੀਗੀ, ਬਾਈ ਨੂੰ ਬਣੀ ਹੈ।
ਖਤਮ ਕਦੋਂ ਹੋ ਗਈ?
ਤੇਈ ਨੂੰ ਮਰ ਗਈ।
ਸਾਲ ਬਾਅਦ।
ਉਹ ਤਾਂ ਸਾਲ ਇੱਕ ਗਿਣੋ ਨਾ।
ਤੇਈ।
ਹਾਂਜੀ, ਮੈਂ ਕਿਹਾ ਤੇਈ ਨੂੰ ਖਤਮ ਹੋ।
ਤੇਈ, ਤੇਈ ਦੇ ਕਿਹੜੇ ਮਹੀਨੇ ਦੀ ਖਤਮ ਹੋਈ ਆ?
ਦਸ ਪੰਜ।
ਦਸ ਪੰਜ ਤੇਈ ਦੀ।
ਹਾਂਜੀ।
ਠੀਕ ਆ, ਇਹ ਡਿਸਟਰੋਏ ਕਰਾਓ।
ਲੇਬਰ।
ਆਹ ਦੇਖੋ, ਇਹ ਡਿਸਟਰੋਏ ਕਰੋ ਇਹਨੂੰ, ਸੁੱਟ ਦੋ ਇਹਨੂੰ।
ਹਾਂ, ਇਹ ਇਹ ਸੁੱਟ ਦੋ ਇਹਨੂੰ, ਇਹਨੂੰ ਵਰਤਣੀ।
ਇਹ ਅਨਹਾਈਜੀਨਿਕ ਹੈ, ਬਿਲਕੁਲ ਨਹੀਂ ਇਹ ਸਹੀ ਹੈਗੀ, ਤੇ ਇਹਨੂੰ ਡਿਸਟਰੋਏ ਕਰਾਵਾਂਗੇ ਔਰ ਅਸੀਂ ਇਸ ਤੋਂ ਬਾਅਦ ਫਿਰ ਦੇਖਦੇ ਹਾਂ। ਹਾਂਜੀ, ਇਹ ਨਿਊ ਕੋਰਟ ਕੰਪਲੈਕਸ ਵਿੱਚ ਖੜੇ ਆ। ਕੰਟੀਨ ਹੈ ਇਹਨਾਂ ਦੀ ਜਿਹੜੀ, ਜਿੱਥੋਂ ਸਾਰੇ ਲੋਕ ਰਿਫਰੈਸ਼ਮੈਂਟ ਲੈਂਦੇ ਆ, ਹੋਰ ਚਾਹ ਪਾਣੀ, ਸਮੋਸੇ, ਹਰ ਚੀਜ਼ ਖਾਂਦੇ ਆ। ਅੱਜ ਵਿਚਾਰ ਸੀ ਵੀ ਅਚਨਚੇਤ, ਕਿਉਂਕਿ ਬਹੁਤ ਸਾਰੇ ਵਕੀਲ ਦੋਸਤ ਹੋਰ ਸਭ ਨੇ ਕਿਹਾ ਸੀ ਵੀ ਕੰਟੀਨ ਦੀ ਵੀ ਚੈਕਿੰਗ ਕਿਉਂ ਨਹੀਂ ਤੁਸੀਂ ਕਰਦੇ, ਤੋ ਪਿੱਛੋਂ ਡਾਇਰੈਕਸ਼ਨਸ ਵੀ ਸਰਕਾਰ ਦੀਆਂ ਆਈਆਂ ਵੀ ਜਿਹੜੇ ਕੰਟੀਨਾਂ ਆ ਉਹਨਾਂ ਦੀ ਸੈਂਪਲਿੰਗ ਵੀ ਕੀਤੀ ਜਾਏ ਔਰ ਉੱਥੇ ਇਨਸਪੈਕਸ਼ਨ ਕੀਤੀ ਜਾਏ। ਉਹਦੇ ਤਹਿਤ ਮੈਂ, ਮੇਰੀ ਫੂਡ ਸੇਫਟੀ ਟੀਮ ਦੇ ਸਾਰੇ ਮੈਂਬਰ ਵਿਵੇਕ ਕੁਮਾਰ ਜੀ, ਰਾਮ ਲਵਾਇਆ ਜੀ, ਸਾਰੇ ਆਏ ਆ। ਤੇ ਜਦੋਂ ਇਹ ਕੰਟੀਨ 'ਚ ਵਿਜ਼ਿਟ ਕੀਤਾ ਤੇ ਕੋਈ ਫੂਡ ਸੇਫਟੀ ਗੀਅਰਸ ਨਹੀਂ ਫੋਲੋ ਕੀਤੇ ਹੋਏ, ਕਿਸੇ ਨੇ ਕੋਈ ਕੈਪ ਨਹੀਂ। ਹਾਲਾਂਕਿ ਰੋਜ਼ ਵੀਡੀਓ ਵਾਇਰਲ ਹੁੰਦੀਆਂ, ਅਸੀਂ ਲੋਕਾਂ ਨੂੰ ਕਹੀਦਾ ਵੀ ਅਸੀਂ ਪਹੁੰਚੀਏ ਫੇਰ ਕਹੀਏ ਠੀਕ ਕਰਾਉਣਾ, ਉਹ ਤੋਂ ਪਹਿਲਾਂ ਹੀ ਠੀਕ ਕਰ ਲਓ। ਅਵੇਅਰਨੈਸ ਤਾਂ ਅੱਜ ਕੱਲ੍ਹ ਸਾਰਿਆਂ ਨੂੰ ਆ ਰਹੀ ਹੈ ਔਰ ਮੈਨੂੰ ਲੱਗਦਾ ਵੀ ਸ਼ਾਇਦ ਕਿਤੇ ਨਾ ਕਿਤੇ ਇਹਨਾਂ ਨੂੰ ਅਸੀਂ ਵਾਰ-ਵਾਰ ਕਹਿੰਦੇ, ਕਸਟਮਰ ਜਿਹੜਾ ਖਾਂਦਾ ਆ ਉਹ ਇਹਨਾਂ ਦੇ ਪੁਆਇੰਟ ਰੇਜ਼ ਕਰੇ, ਵਰਕਸ਼ਾਪ ਚ ਅੰਦਰ ਦੇਖੇ, ਕਿਚਨ ਵਿੱਚ ਵੀ ਤੁਸੀਂ ਯਾਰ ਇਹ ਕੋਈ ਧਿਆਨ ਹੀ ਨਹੀਂ ਰੱਖ ਰਹੇ। ਅਸੀਂ ਦੇਖਿਆ ਡਸਟਬਿਨ ਜਿਹੜੇ ਆ ਉਹ ਬੜੀ ਗੰਦੀ ਹਾਲਤ 'ਚ ਖੁੱਲ੍ਹਾ ਆ ਔਰ ਆਹ ਕੋਈ ਜਿਹੜੀ ਸੌਸ ਜਿਹੀ ਆ ਬਿਲਕੁਲ ਅਨਹਾਈਜੀਨਿਕ ਹੈ, ਦੇਖਣ ਤੋਂ ਹੀ ਲੱਗ ਰਹੀ ਉਹ ਨਹੀਂ। ਐਕਸਪਾਇਰੀ ਜਿਹੜੀ ਆ ਸੌਸ ਵੀ ਮਿਲੀ ਹੈ ਸਾਨੂੰ, ਜਿਹੜੀ ਮਈ ਦੋ ਹਜ਼ਾਰ ਚੌਵੀ ਤੇਈ ਦੀ ਐਕਸਪਾਇਰ ਹੋ ਚੁੱਕੀ, ਤੇਈ ਦੀ, ਬਾਈ ਦੀ ਸੀਗੀ, ਸਾਲ ਇੱਕ ਡੇਟ ਸੀਗੀ, ਹੋਰ ਵੀ ਐਕਸਪਾਇਰੀ ਸੀਗੀ ਸਾਨੂੰ ਮਿਲੀ ਆ। ਸੋ ਦੇਖਦੇ ਨਹੀਂ ਹੈਗੇ, ਧਿਆਨ ਨਹੀਂ ਦਿੰਦੇ। ਔਰ ਸਭ ਤੋਂ ਵੱਡੀ ਕੁਤਾਹੀ ਕੀ ਹੈ ਕਿ ਇਹਨਾਂ ਬੰਦਿਆਂ ਕੋਲ ਕੋਈ ਫੂਡ ਸੇਫਟੀ ਦਾ ਲਾਇਸੈਂਸ ਨਹੀਂ ਹੈ, ਜਦ ਕਿ ਐਕਟ ਕਹਿੰਦਾ ਕਿ ਕੋਈ ਚੀਜ਼ for sale for human consumption ਹੋਵੇ, ਉਹ ਜਿੰਨਾ ਚਿਰ ਲਾਇਸੈਂਸ ਜਾਂ ਰਜਿਸਟ੍ਰੇਸ਼ਨ ਬਣਦੀ ਕੈਟਾਗਰੀ ਦਾ ਨਹੀਂ ਲੈਂਦਾ, ਉਹ ਨਹੀਂ ਫੂਡ ਦਾ ਕੰਮ ਕਰ ਹੀ ਨਹੀਂ ਸਕਦਾ।
ਸਰ, ਤੁਹਾਨੂੰ ਇਦਾਂ ਨਹੀਂ ਲੱਗਦਾ ਵੀ ਸਭ ਤੋਂ ਵੱਧ ਪੜ੍ਹੇ ਲਿਖੇ ਜੱਜ, ਜਿੱਥੋਂ ਸਭ ਤੋਂ ਵੱਧ ਲੋਕਾਂ ਨੂੰ ਇਨਸਾਫ ਆ, ਉਸ ਇਨਸਾਫ ਦੇ ਮੰਦਰ ਵਿੱਚ ਹੀ ਗੰਦ ਖਿਲਾਇਆ ਜਾ ਰਿਹਾ?
ਹਾਂ, ਜ਼ਿੰਮੇਵਾਰੀ ਵੱਧ ਜਾਂਦੀ ਹੈ ਜਿੱਥੇ ਸਾਰੇ ਆਉਂਦੇ ਆ। ਮੇਰਾ ਖਿਆਲ ਹੈ ਕਸਟਮਰ ਬੜਾ ਅਵੇਅਰ ਹੈ, ਬਹੁਤ ਪੜ੍ਹੇ ਲਿਖੇ ਆ ਸਾਰੇ। ਔਰ ਮੇਰਾ ਖਿਆਲ ਆ ਵੀ ਜਿਹੜੇ, ਕਿਉਂਕਿ ਜਿਨ੍ਹਾਂ ਨੇ ਕੰਪਲੇਂਟ ਕੀਤੀ ਆ ਨਾ ਜੀ, ਉਹਨਾਂ ਨੇ ਕੁਛ ਨਾ ਕੁਛ ਦੇਖਿਆ ਤਾਂ ਹੀ ਸਾਨੂੰ ਕੰਪਲੇਂਟ ਕੀਤੀ ਨਾ, ਕਿਉਂਕਿ ਸਾਡੀ ਤਾਂ ਰਿਸਪੌਂਸਿਬਿਲਟੀ ਆ ਫੂਡ ਸੇਫਟੀ ਟੀਮ ਦੀ, ਸਾਨੂੰ ਤਾਂ ਜ਼ਿਲ੍ਹੇ ਦੀ ਜ਼ਿੰਮੇਵਾਰੀ ਆ ਸਾਰੀ। ਸਾਡੀ ਟੀਮ ਆਈ ਆ, ਅਸੀਂ ਜਿਹੜੇ ਪੈਰਾਮੀਟਰ ਹੈ Food Safety Standard Authority of India ਦੇ, ਉਹ ਸਾਰੇ ਦੇਖਾਂਗੇ ਫੋਲੋ ਕੀਤੇ ਕਿ ਨਹੀਂ ਕੀਤੇ। ਔਰ ਇਹਨਾਂ ਨੂੰ ਅੱਜ ਇੰਪਰੂਵਮੈਂਟ ਨੋਟਿਸ ਦੇ ਚੱਲੇ ਆ। ਕੁਲਦੀਪ ਕੁਮਾਰ ਜੀ ਆ ਜਿਹੜੇ ਮੈਨੇਜਰ ਆ, ਉਰੇ ਆ ਜਾਓ, ਇਹਨਾਂ ਨੂੰ ਫੂਡ ਸੇਫਟੀ ਦਾ ਅੱਜ ਦੇਤਾ। ਔਰ ਇਹ ਚੀਜ਼ਾਂ ਕੱਲ੍ਹ ਤੋਂ ਜੇ ਨਹੀਂ ਲੱਗਦੀਆਂ ਤਾਂ ਲੀਗਲ ਕਾਰਵਾਈ ਹੋਏਗੀ। ਲੀਗਲ ਕਾਰਵਾਈ ਵਿੱਚ ਲੀਗਲ ਸੈਂਪਲ ਲਵਾਂਗੇ, ਅਨਹਾਈਜੀਨ ਦਾ ਚਲਾਨ ਕੱਟਾਂਗੇ। ਇਹਨਾਂ ਦਾ ਸਾਰਾ ਅਨਹਾਈਜੀਨ ਦਾ ਚਲਾਨ ਹੈਗਾ ਕੋਈ?
ਅਨਹਾਈਜੀਨ ਦਾ ਚਲਾਨ ਕੱਟ ਦੋ। ਇੱਕ ਵਾਰੀ ਦੇਖਿਆ ਸੀ, ਜਿੰਨੇ ਗਿਆਰਾਂ ਬਾਰਾਂ ਜਿੰਨੇ ਫੂਡ ਵਾਲੇ ਸੀਗੇ ਉੱਥੇ ਆਊਟਲੈਟ ਐਫਬੀਓ ਬਣੇ ਹੋ, ਚਾਹੇ ਖੋਖੇ ਸੀ, ਚਾਹੇ ਇੱਕ ਵੱਡੀ ਕੰਟੀਨ ਸੀ। ਹੈਰਾਨੀ ਦੀ ਗੱਲ ਸੀ, ਬੱਸ ਸਟੈਂਡ ਤੇ ਕਿਸੇ ਕੋਲ ਵੀ ਲਾਇਸੈਂਸ ਰਜਿਸਟ੍ਰੇਸ਼ਨ ਬਣਦਾ ਨਹੀਂ ਸੀ। ਔਰ ਆਹ ਕੋਰਟ ਕੰਪਲੈਕਸ 'ਚ ਦੇਖਿਆ, ਇਹਦੇ ਕੋਲ ਵੀ ਰਜਿਸਟ੍ਰੇਸ਼ਨ ਨਹੀਂ ਹੈਗਾ। ਔਰ ਜਦੋਂ ਇੱਕ ਹੋਰ ਕੰਟੀਨ 'ਚ ਵਿਜ਼ਿਟ ਕੀਤਾ ਸੀਗਾ, ਉੱਥੇ ਵੀ ਹੈ ਨਹੀਂ, ਆਈਵੀ ਹਸਪੀਟਲ, ਉਹਨਾਂ ਕੋਲ ਵੀ ਰਜਿਸਟ੍ਰੇਸ਼ਨ ਸੀਗੀ, ਜਦ ਕਿ ਉਹ ਲਾਇਸੈਂਸ ਲੈਣਾ ਬਣਦਾ ਸੀਗਾ। ਰਜਿਸਟ੍ਰੇਸ਼ਨ ਤਾਂ ਇੱਕ ਰੇਹੜੀ ਵਾਸਤੇ ਛੋਟੀ ਜਿਹੀ ਕੈਟਾਗਰੀ ਦੀ ਦੋ ਢਾਈ ਹਜ਼ਾਰ ਰੁਪਇਆ ਸੇਲ ਹੈ ਡੇਲੀ। ਸੋ ਮੈਨੂੰ ਲੱਗਦਾ ਵੀ ਪਤਾ ਨਹੀਂ ਇੰਨਾ ਫੂਡ ਸੇਫਟੀ ਦੇ ਨਿਯਮਾਂ ਨੂੰ ਇੰਨਾ ਹਲਕੇ ਤੌਰ ਤੇ ਕਿਉਂ ਲੈਂਦੇ ਆ ਲੋਕੀ। ਫਿਰ ਰੰਗਲਾ ਪੰਜਾਬ ਸਾਡਾ ਕਿੱਦਾਂ ਬਣ ਜਾਊਗਾ? ਕਿੱਦਾਂ ਮਿਸ਼ਨ ਤੰਦਰੁਸਤ ਪੰਜਾਬ ਲਾਗੂ ਹੋ ਜਾਊਗਾ? ਗੱਲਾਂ ਵਿਦੇਸ਼ਾਂ ਦੀਆਂ ਕਰਦੇ। ਔਰ ਹੈਰਾਨੀ ਦੀ ਗੱਲ ਹੈ, ਜਿਹੜੇ ਬੰਦੇ ਬਿਜ਼ਨਸ 'ਚ ਇਨਵੋਲਵ ਹੈ, ਉਹ ਵੀ ਕਿਤੇ ਨਾ ਕਿਤੇ ਕਿੰਤੂ ਪਰੰਤੂ ਕਰਦੇ ਆ ਵੀ ਜੀ ਵਿਦੇਸ਼ਾਂ 'ਚ ਉਹ ਹੁੰਦਾ, ਫੂਡ ਸੇਫਟੀ ਨਿਯਮ ਇਦਾਂ ਹੁੰਦੇ। ਯਾਰ, ਕੌਣ ਆ ਜਿਹਨੇ ਫੋਲੋ ਕਰਨੇ ਆ? ਆਪਾਂ ਹੀ ਕਰਨੇ ਆ ਨਾ। ਆਪਾਂ ਹੀ ਦੇਸ਼ ਨੂੰ ਸੋਹਣਾ ਬਣਾ ਲਈਏ, ਫਿਰ ਆਪਾਂ ਫੋਲੋ ਕਰ ਲਈਏ ਨਿਯਮ। ਨਿਯਮ ਸਾਡੇ ਵੀ ਹੈਗੇ, ਨਿਯਮ ਉਹਨਾਂ ਦੇ ਵੀ ਹੈਗੇ। ਸੋ ਮੈਂ ਕਹਿੰਦਾ ਢਿੱਲ ਮੱਠ ਨਹੀਂ ਚਾਹੀਦੀ, ਪਰ ਪਤਾ ਨਹੀਂ ਕਿਉਂ ਇੰਨਾ ਇਹ ਢੀਠ ਵਾਲਾ ਰਵੱਈਆ ਕਿਉਂ ਆ ਲੋਕਾਂ 'ਚ।